ਜਿਹੜੇ ਕੰਜ਼ਿਊਮਰਸ ਹੈ, ਨਸ਼ਾ ਖਾਂਦੇ ਹੈ, ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਨਾ ਕਰਦਿਆਂ ਹੋਏ ਬਿਗ ਫਿਸ਼ ਜਾਂ ਜਿਹੜੇ ਵੱਡੇ ਲੈਵਲ ਤੇ ਕਮਰਸ਼ੀਅਲ ਕੁਆਂਟੀਟੀ ਦੇ ਸਮਗਲਰਸ ਹੈਗੇ, ਉਹਨਾਂ ਦੇ ਖਿਲਾਫ ਕਾਰਵਾਈ ਕਰਦੇ ਹੈ। ਲੁਧਿਆਣਾ ਰੇਂਜ ਦੇ ਅਧੀਨ 479 FIRs ਦਰਜ ਕਰਕੇ 632 ਨਸ਼ਾ ਸਮਗਲਰਸ ਤੇ ਪੈਡਲਰਸ ਨੂੰ ਅਸੀਂ ਜੇਲ੍ਹਾਂ ਵਿੱਚ ਬੰਦ ਕਰਵਾਇਆ ਹੈ। ਨਸ਼ਾ ਜਿਹੜਾ ਹੈਗਾ ਕਿਲੋਜ਼ ਦੇ ਵਿੱਚ ਅਸੀਂ ਰਿਕਵਰ ਕਰਵਾਇਆ ਹੈ। ਇਸ ਤੋਂ ਇਲਾਵਾ ਜਿਹੜੇ ਨਸ਼ਾ ਤਸਕਰ ਹੈਗੇ, ਉਹਨਾਂ ਦੀ ਪ੍ਰਾਪਰਟੀ ਅਟੈਚ ਜਾਂ ਜ਼ਬਤ ਕਰਵਾਈ ਗਈ ਹੈ, ਉਹਦੀ ਵੈਲਿਊ ਕਰੀਬ ਕਰੀਬ 34 ਕਰੋੜ ਦੀ ਹੈਗੀ ਹੈ। 48 ਨੌਜਵਾਨ ਅਸੀਂ ਉਹਨਾਂ ਨੂੰ ਪ੍ਰੇਰਿਤ ਕੀਤਾ ਹੈ ਡੀ ਐਡਿਕਸ਼ਨ ਲਈ ਤੇ 42 ਨੌਜਵਾਨ ਪੂਰਨ ਤੌਰ ਤੇ ਨਸ਼ਾ ਛੱਡ ਚੁੱਕੇ ਨੇ। ਹੁਣ ਤੱਕ 3 ਲੱਖ ਤੋਂ ਉੱਪਰ ਡਰੱਗ ਮਨੀ ਅਸੀਂ ਰਿਕਵਰ ਕਰਾ ਚੁੱਕੇ ਹਾਂ ਤੇ ਇਸ ਤਰੀਕੇ ਦੀ ਜਿਹੜੀ ਮੁਹਿੰਮ ਹੈਗੀ ਹੈ ਸਾਡੀ ਅੱਗੇ ਵੀ ਜਾਰੀ ਰਹੂਗੀ।
Pro Punjab TV ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਲਗਾਤਾਰ ਨਸ਼ਾ ਤਸਕਰਾਂ ਦੇ ਘਰਾਂ ਤੇ ਵੀ ਕਾਰਵਾਈਆਂ ਹੁੰਦੀਆਂ ਨਜ਼ਰ ਆ ਰਹੀਆਂ ਨੇ ਤੇ ਉੱਥੇ ਹੀ ਹਰ ਸ਼ਹਿਰ ਦੀ ਪੁਲਿਸ ਆ ਜਿਹੜੀ ਮੁਸਤੈਦੀ ਦੇ ਨਾਲ ਇਸ ਚੀਜ਼ ਦੀ ਜਾਂਚ ਕਰ ਰਹੀ ਹੈ। ਮੈਮ, ਕਿੰਨੇ ਕੁ ਮਾਮਲੇ ਆ ਜਿਹੜੇ ਕਿ ਹੁਣ ਤੱਕ ਵੇਖਣ ਨੂੰ ਮਿਲੇ?
ਹੁਣ ਤੱਕ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ, ਜਿਹੜੀ ਕਿ ਪੰਜਾਬ ਸਰਕਾਰ ਵੱਲੋਂ, ਮਾਨਯੋਗ CM Punjab ਵੱਲੋਂ ਅਤੇ ਸਾਡੇ DGP ਸਾਹਿਬ ਵੱਲੋਂ ਸਾਨੂੰ ਗਾਈਡ ਕੀਤਾ ਗਿਆ, ਉਹਦੇ ਮੁਤਾਬਿਕ ਸ਼ੁਰੂ ਕੀਤੀ ਗਈ ਹੈ 1 ਮਾਰਚ 2025 ਤੋਂ। ਇਸ ਦੇ ਤਹਿਤ ਲੁਧਿਆਣਾ ਰੇਂਜ ਦੇ ਅਧੀਨ 479 FIRs ਦਰਜ ਕਰਕੇ 632 ਨਸ਼ਾ ਸਮਗਲਰਸ ਤੇ ਪੈਡਲਰਸ ਨੂੰ ਅਸੀਂ ਜੇਲ੍ਹਾਂ ਵਿੱਚ ਬੰਦ ਕਰਵਾਇਆ ਹੈ। ਇਹਨਾਂ ਕੋਲੋਂ ਬਹੁਤ ਵੱਡੇ ਪੈਮਾਨੇ ਤੇ ਨਸ਼ਾ ਜਿਹੜਾ ਹੈਗਾ ਕਿਲੋਜ਼ ਦੇ ਵਿੱਚ ਅਸੀਂ ਰਿਕਵਰ ਕਰਵਾਇਆ ਹੈ। ਇਸ ਤੋਂ ਇਲਾਵਾ ਜਿਹੜੇ ਨਸ਼ਾ ਤਸਕਰ ਹੈਗੇ, ਉਹਨਾਂ ਦੀ ਪ੍ਰਾਪਰਟੀ ਅਟੈਚ ਜਾਂ ਜ਼ਬਤ ਕਰਵਾਈ ਗਈ ਹੈ, ਉਹਦੀ ਵੈਲਿਊ ਕਰੀਬ ਕਰੀਬ 34 ਕਰੋੜ ਦੀ ਹੈਗੀ ਹੈ।
ਜੀ ਮੈਮ, ਵੇਖਿਆ ਜਾਵੇ ਤਾਂ ਜਿਹੜੇ ਵੱਡੇ ਨਸ਼ਾ ਤਸਕਰ ਨੇ, ਵੱਡੀਆਂ ਮਛਲੀਆਂ ਨੇ, ਉਹ ਕੀ ਕਰਦੇ ਸੀਗੇ ਕਿ ਜਿਹੜੇ ਨਸ਼ੇ ਉਹਨਾਂ ਕੋਲ ਖਰੀਦਣ ਆਉਂਦੇ ਸੀ ਉਹਨਾਂ ਨੂੰ ਫਸਾ ਜਾਂਦੇ ਸੀ ਤੇ ਆਪ ਬਚ ਕੇ ਨਿਕਲ ਜਾਂਦੇ ਸੀਗੇ। ਤੇ ਹੁਣ ਉਸ ਨੂੰ ਆਇਡੈਂਟੀਫਾਈ ਕਿਸ ਤਰ੍ਹਾਂ ਕੀਤਾ ਜਾ ਰਿਹਾ ਕਿ ਇਹ ਨਸ਼ੇ ਕਰਨ ਵਾਲਾ ਮਰੀਜ਼ ਹੈ ਤੇ ਇਹ ਨਸ਼ਾ ਤਸਕਰ ਹੈ?
ਇਹਦੇ ਵਿੱਚ ਸਰਕਾਰ ਦੀ ਪਾਲਿਸੀ ਬੜੀ ਕਲੀਅਰ ਹੈ। ਜਿਹੜੇ ਕੰਜ਼ਿਊਮਰਸ ਹੈ, ਨਸ਼ਾ ਖਾਂਦੇ ਹੈ, ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਨਾ ਕਰਦਿਆਂ ਹੋਏ ਬਿਗ ਫਿਸ਼ ਜਾਂ ਜਿਹੜੇ ਵੱਡੇ ਲੈਵਲ ਤੇ ਕਮਰਸ਼ੀਅਲ ਕੁਆਂਟੀਟੀ ਦੇ ਸਮਗਲਰਸ ਹੈਗੇ, ਉਹਨਾਂ ਦੇ ਖਿਲਾਫ ਕਾਰਵਾਈ ਕਰਦੇ ਹੈ। ਇਸ ਤਰੀਕੇ ਦੇ 12 ਵਿਅਕਤੀਆਂ ਨੂੰ ਹੁਣ ਤੱਕ ਅਸੀਂ ਸਲਾਖਾਂ ਦੇ ਪਿੱਛੇ ਪਹੁੰਚਾਇਆ ਹੈ ਤੇ ਜਿਹੜੇ ਕੰਜ਼ਿਊਮਰਸ ਹੈਗੇ, ਨਸ਼ਾ ਖਾਂਦੇ ਹੈ, ਉਹਨਾਂ ਨੂੰ ਨਸ਼ਾ ਛੁਡਾਉਣ ਲਈ ਪ੍ਰੇਰਿਤ ਕੀਤਾ ਗਿਆ ਹੈ। ਅੱਜ ਤੁਸੀਂ ਦੇਖੋਗੇ ਇੱਥੇ ਵੀ ਕਈ ਜਿਹੜੇ ਰੀਹੈਬਿਲਿਟੇਟਡ ਹੈਗੇ ਪਰਸਨਸ, ਉਹ ਆਏ ਹੋਏ ਹੈ। ਹੁਣ ਤੱਕ 48 ਨੌਜਵਾਨ ਅਸੀਂ ਉਹਨਾਂ ਨੂੰ ਪ੍ਰੇਰਿਤ ਕੀਤਾ ਹੈ ਡੀ ਐਡਿਕਸ਼ਨ ਲਈ ਤੇ 42 ਨੌਜਵਾਨ ਪੂਰਨ ਤੌਰ ਤੇ ਨਸ਼ਾ ਛੱਡ ਚੁੱਕੇ ਨੇ ਤੇ ਰੀਹੈਬਿਲਿਟੇਟ ਹੋ ਚੁੱਕੇ ਨੇ।
ਮੈਮ, ਕਈ ਜਿਹੜੇ ਜੇਲ੍ਹਾਂ 'ਚ ਬੰਦ ਕੀਤੇ ਨੇ ਉਹ ਵੀ ਐਡਿਕਟਡ ਨੇ ਤੇ ਉਹਨਾਂ ਲਈ ਕੀ ਕੀਤਾ ਜਾ ਰਿਹਾ ਵਾ?
ਜਿਹੜੇ ਜੇਲ੍ਹਾਂ 'ਚੋਂ ਹੈਗੇ, ਉਹ ਜਦੋਂ ਬਾਹਰ ਆਉਂਦੇ ਹੈ, ਬੇਲ ਤੇ ਆਉਂਦੇ ਹੈ, ਉਹਨਾਂ ਦੇ ਉੱਪਰ ਆਪਾਂ ਨਿਗਰਾਨੀ ਰੱਖਦੇ ਹੈ। ਜਿਹੜੇ ਉਹਨਾਂ ਵਿੱਚੋਂ ਰਿਪੀਟ ਆਫੈਂਡਰਸ ਹੈਗੇ, ਜਿਨ੍ਹਾਂ ਦੇ ਖਿਲਾਫ 3 ਜਾਂ 3 ਤੋਂ ਵੱਧ ਮੁਕੱਦਮੇ ਦਰਜ ਹੈ, ਉਹਨਾਂ ਦੀ ਅਸੀਂ ਹਿਸਟਰੀ ਸ਼ੀਟਸ ਬਣਾਈ ਹੋਈ ਹੈ, ਪਰਸਨਲ ਫਾਈਲਸ, ਡੋਜ਼ੀਅਰਸ ਬਣਾਈ ਹੋਈ ਹੈ।
ਜੀ
ਉਹਨਾਂ ਤੇ ਲਗਾਤਾਰ ਸਰਵੇਲੈਂਸ ਰੱਖਦੇ ਹੈ ਤਾਂ ਜੋ ਉਹ ਦੁਬਾਰਾ ਇਸ ਨਸ਼ਾ ਤਸਕਰੀ ਦੀ ਹਰਕਤ ਵਿੱਚ ਨਾ ਪੈਣ।
ਜੀ ਮੈਮ, ਮੁਹਿੰਮ ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਕਿੰਨੇ ਕੁ ਡਰੱਗਸ ਜਾਂ ਡਰੱਗ ਮਨੀ ਹੈ ਜਿਹੜੀ ਕਿ ਉਹ ਕਲੈਕਟ ਕਰ ਲਈ ਗਈ ਹੈ?
ਹੁਣ ਤੱਕ 3 ਲੱਖ ਤੋਂ ਉੱਪਰ ਡਰੱਗ ਮਨੀ ਅਸੀਂ ਰਿਕਵਰ ਕਰਾ ਚੁੱਕੇ ਹਾਂ ਤੇ ਇਸ ਤਰੀਕੇ ਦੀ ਜਿਹੜੀ ਮੁਹਿੰਮ ਹੈਗੀ ਹੈ ਸਾਡੀ ਅੱਗੇ ਵੀ ਜਾਰੀ ਰਹੂਗੀ। ਰੀਹੈਬਿਲਿਟੇਟ ਹੋ ਚੁੱਕੇ ਨੇ ਤੇ ਕਾਈਂਡਲੀ ਤੁਸੀਂ ਗੁਰਪ੍ਰੀਤ ਸਿੰਘ ਜੀ ਕੁਝ ਦੱਸਣਾ ਚਾਹੁੰਦੇ ਹੋ?
ਮੈਂ ਇਹੀ ਦੱਸਣਾ ਚਾਹੁੰਦਾ ਸੀ ਵੀ ਜਿਹੜੇ ਨਸ਼ਾ ਕਰਦੇ ਵੀ ਉਹਨਾਂ ਦੇ ਨਾਲ ਸਾਥ ਦੇਣਾ ਚਾਹੀਦਾ ਆਪਾਂ ਨੂੰ ਆ, ਕਿਉਂਕਿ ਉਹ ਇੱਕ ਦੋ ਨਸ਼ੇ ਦੇ ਵਿੱਚ ਫਸੇ ਹੁੰਦੇ ਆ, ਉਹਨਾਂ ਦੀ ਕੋਈ ਮਦਦ ਨਹੀਂ ਕਰਦਾ ਹੈਗਾ। ਵੀ ਉਹਨਾਂ ਦੀ ਹੈਲਪ ਕਰੋ, ਵੀ ਮਦਦ ਕਰੋ। ਜਿਵੇਂ ਹੁਣ ਆਹ ਨਵੀਂ ਸਰਕਾਰ ਆਈ, ਇਹਨਾਂ ਦੀਆਂ ਗਾਈਡਲਾਈਨਾਂ ਬਹੁਤ ਜ਼ਿਆਦਾ ਵਧੀਆ ਵਾ, ਕਿਉਂਕਿ ਅਸੀਂ ਵੀ ਖੁਸ਼ ਆ। ਜਿਹੜੇ ਮੁੰਡੇ ਜਾਣੀ ਕਿ ਸਾਡੇ ਨਾਲ ਦੇ ਫਰੈਂਡ ਪੂਰੇ ਹੋ ਗਏ ਸੀ, ਜਿਨ੍ਹਾਂ ਨੇ ਉਹ ਚੀਜ਼ਾਂ ਦੇ ਰਹੇ ਆ, ਵੀ ਅੱਜ ਉਹਨਾਂ ਦੇ ਕਾਰਵਾਈ, ਅਸੀਂ ਇਹ ਚੀਜ਼ ਤੋਂ ਖੁਸ਼ ਆ ਵੀ ਉਹਨਾਂ ਦੀ ਹੈਲਪ ਕਰੋ ਆ।
ਤੁਸੀਂ ਨਸ਼ੇ ਤੋਂ ਬਾਹਰ ਆਉਣ ਵਾਸਤੇ ਆਪ ਪੁਲਿਸ ਨੂੰ ਅਪਰੋਚ ਕੀਤਾ ਜਾਂ ਤੁਹਾਨੂੰ ਕਿਸੇ ਨੇ ਮੋਟੀਵੇਟ ਕੀਤਾ?
ਮੈਨੂੰ ਸਰ 3 ਈਅਰ ਹੋ ਗਏ। ਮਨਵਿੰਦਰ ਵੀਰ ਸਰ ਐਸਪੀ ਰਹੇ ਆਪਣੇ ਜਗਰਾਉਂ ਆ, ਉਹਨਾਂ ਨੇ ਮੈਨੂੰ ਜਾਣੀ ਕਿ ਮੇਰੀ ਕਾਉਂਸਲਿੰਗ ਕਰਦੇ ਮੈਨੂੰ ਬੁਲਾਉਂਦੇ ਸੀ ਆ ਕੇ ਆ, ਉਹਨਾਂ ਨੇ ਮੈਨੂੰ ਸਮਝਾਉਣ ਆ ਗਏ ਆ। ਹੁਣ ਮੁਕਤਸਰ ਐਸਪੀ ਸਰ ਉਹ ਆ, ਉਹਨਾਂ ਮੈਨੂੰ ਬ੍ਰਦਰ ਵਾਂਗੂ ਟਰੀਟ ਕੀਤਾ ਜਾਣੀ ਕਿ ਆ, ਤੇ ਉਹਨਾਂ ਦੀ ਵਜ੍ਹਾ ਕਰਕੇ ਮੈਂ ਅੱਜ ਇੱਥੇ ਖੜਾ ਜੀ ਆ ਜਿਉਂਦਾ।
ਜਿੱਦਾਂ ਪੁਲਿਸ ਨੇ ਤੁਹਾਨੂੰ ਮੋਟੀਵੇਟ ਕੀਤਾ, ਤੁਸੀਂ ਆਪਣੇ ਨਾਲ ਦੇ ਜਿਹੜੇ ਬਾਕੀ ਦੋਸਤ ਨੇ ਨਸ਼ੇ 'ਚ ਫਸੇ ਹੋਏ, ਉਹਨਾਂ ਨੂੰ ਮੋਟੀਵੇਟ ਕਰਦੇ ਹੋ?
ਮਾਤਾ ਜੀ ਆ ਜਾਓ, ਮਾਤਾ ਜੀ ਨੂੰ ਬੁਲਾਓ, ਆ ਜਾਓ, ਆ ਜਾਓ।
ਹਾਂਜੀ ਸਰ, ਅਸੀਂ 45 ਬੁਆਏਸ ਅਸੀਂ ਜਿਹੜੇ ਅਸੀਂ ਨਸ਼ੇ ਤੋਂ ਦੂਰ ਆ। ਕਿਸੇ ਨੂੰ 8 ਈਅਰ ਹੋ ਗਏ, ਕਿਸੇ ਨੂੰ 11 ਈਅਰ ਹੋ ਗਏ, ਜਿਹੜੇ ਅਸੀਂ ਨਸ਼ੇ ਤੋਂ ਦੂਰ ਆ। ਸਾਡੀ ਜਗਰਾਉਂ ਅਸੀਂ ਕਾਉਂਸਲਿੰਗ ਕਰਦੇ, ਸਾਡੀ ਉੱਥੇ ਸੈਮੀਨਾਰ ਲਾਉਂਦੇ ਆ ਜੀ ਅਸੀਂ ਆ। ਹਾਂ,
ਜਗਰਾਉਂ ਦੇ ਵਿੱਚ?
ਮਾਤਾ ਜੀ ਤੁਸੀਂ ਵੀ ਆ ਜਾਓ, ਤੁਹਾਡਾ ਕੀ ਸ਼ੁਭ ਨਾਮ ਹੈ ਦੱਸੋ।
ਜਗਰਾਉਂ, ਹਾਂਜੀ।
ਸੋ ਗੱਲਬਾਤ ਕੀਤੀ DIG range ਦੇ ਮੁੱਖ ਅਧਿਕਾਰੀ ਨੇ ਜਿਹੜੇ ਕਿ ਮੌਜੂਦ ਸੀ, ਜਿਨ੍ਹਾਂ ਦੇ ਵੱਲੋਂ ਅੱਜ ਪੀਸੀ ਕੀਤੀ ਗਈ ਤੇ ਜਾਣਕਾਰੀ ਦਿੱਤੀ ਗਈ ਕਿ ਨਸ਼ਾ ਤਸਕਰਾਂ ਨੂੰ ਕਿਸ ਤਰੀਕੇ ਦੇ ਨਾਲ ਠੱਲ ਪਾਈ ਜਾਵੇਗੀ, ਕਿੰਨੇ ਕੇਸ ਨੇ ਜਿਹੜੇ ਕਿ ਜਮ੍ਹਾਂ ਹੋਏ ਨੇ, ਕਿੰਨੇ ਡਰੱਗ ਮਨੀ ਹੈ ਜਿਹੜੀ ਕਿ ਉਹ ਲਈ ਗਈ ਹੈ। ਯੁੱਧ ਨਸ਼ੇ ਵਿਰੁੱਧ ਦੇ ਤਹਿਤ ਲਗਾਤਾਰ ਪੰਜਾਬ ਪੁਲਿਸ ਹੈ ਜਿਹੜੀ ਕਿ ਉਹ ਕੰਮ ਕਰਦੀ ਹੋਈ ਨਜ਼ਰ ਆ ਰਹੀ ਹੈ, ਜਿਸ ਤੋਂ ਲੋਕ ਨੇ ਜਿਹੜੇ ਕਿ ਉਹ ਵੀ ਕਾਫੀ ਜ਼ਿਆਦਾ ਖੁਸ਼ ਨਜ਼ਰ ਆ ਰਹੇ ਨੇ।